ਓਏ ਮੈਂ ਜਾ ਤਾਂ ਪਤਾ ਮੰਨਦਾ ਨਹੀਂ ਸਤਕਾਰ ਕਰਾਂ ਸਭ ਧਰਮਾਂ ਦਾ ਓਏ ਮੇਰੇ ਮਨ ਵਿੱਚ ਹੀ ਕੋਈ ਵੱਸਦਾ ਏ ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ ਘਰ ਛੱਡ ਕੇ ਮਾਪੇ ਰੱਬ ਵਰਗੇ ਮੈਂ ਤੀਰਥਾਂ ਉੱਤੇ ਜਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਕੀ ਲੈਣਾ ਸ਼ੌਕਾਰਾਂ ਤੋਂ ਹਰ ਮਾੜਾ ਬੰਦਾ ਯਾਰ ਮੇਰਾ ਓਏ ਨਾ ਬੁਕਲ ਦੇ ਵਿੱਚ ਛੁਰੀ ਰੱਖਾਂ ਨਾ ਦੋਰਾ ਇਹ ਕਿਰਦਾਰ ਮੇਰਾ ਓਏ ਮੈਂ ਭੇਦੀ ਬਣ ਕੇ ਸੱਜਣਾ ਦਾ ਕਿਸੇ ਘਰ ਦੀ ਲੰਕਾ ਟਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹਰ ਕਿਸੇ ਦਾ ਖਾਂਦਾ ਨਹੀਂ ਕਦੇ ਪੱਖਾ ਦੇ ਕੇ ਸੇਵਾ ਵਿੱਚ ਓਏ ਹੋਏ ਤੇ ਨੀ ਨਾਂ ਲਖਵਾਉਂਦਾ ਹਾਂ ਮਾੜੇ ਨੂੰ ਚਪਲਾਂ ਲੈ ਦਿੰਦਾ ਨਾ ਕਦੇ ਸਟੋਰੀ ਪਾਉਂਦਾ ਮੈਂ ਮੂੰਹ ਦਾ ਮਿੱਠਾ ਬਣ ਕੇ ਓਏ ਕਦੇ ਅੰਦਰੋਂ ਸ਼ੁਰੀਆਂ ਵਾਂਦਾ ਨਹੀਂ ਓਏ ਮੈਂ ਆਟਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ ਕਈ ਧੰਦੇ ਲਈ ਪੱਗ ਚਿੰਦੇ ਆ ਓਏ ਮੈਂ ਪਹਿਣਾ ਦੇ ਲੱਕ ਮਿੰਦਾ ਨਹੀਂ ਤੇ ਕਈ ਪੱਗਾਂ ਬਨ ਕੇ ਮਿੰਦੇ ਆ ਓਏ ਉਹ ਜਿੰਨੂੰ ਮਾਂ ਪਹਿਣ ਨਹੀਂ ਸੁਣ ਸਕਦੀ ਕੋਈ ਐਸਾ ਗੀਤ ਮੈਂ ਗਾਦਾ ਨਹੀਂ ਓਏ ਮੈਂ ਆਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮਥੇ ਟੇਕਦਾ ਨਹੀਂ ਮੈਂ ਪਾ ਕੇ ਕੁਰਤਾ ਚਿੱਟਾ ਓਏ ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ ਓ ਮੈਨੂੰ ਲੋਕੀ ਚੰਗਾ ਆਖਣ ਓਏ ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ ਓਏ ਮੈਂ ਆਂਦਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਰਾਜਨੀਤੀਆਂ ਕਰਦਾ ਨਹੀਂ ਤੇ ਕਦੇ ਮਾਤੜ ਬੰਦੇ ਚਾਰਦਾ ਨਹੀਂ ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ ਕਾਰੋਬਾਰ ਕਿਸੇ ਦਾ ਰੋਕਣ ਲਈ ਮੈਂ ਸਿਆਣਿਆਂ ਕੋਲੇ ਜਾਂਦਾ ਨਹੀਂ ਓਏ ਮੈਂ ਜਾ ਤਾਂ ਪਤਾ ਮੰਨਦਾ ਨਹੀਂ ਸਤਕਾਰ ਕਰਾਂ ਸਭ ਧਰਮਾਂ ਦਾ ਓਏ ਮੇਰੇ ਮਨ ਵਿੱਚ ਹੀ ਕੋਈ ਵੱਸਦਾ ਏ ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ ਘਰ ਛੱਡ ਕੇ ਮਾਪੇ ਰੱਬ ਵਰਗੇ ਮੈਂ ਤੀਰਥਾਂ ਉੱਤੇ ਜਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਕੀ ਲੈਣਾ ਸ਼ੌਕਾਰਾਂ ਤੋਂ ਹਰ ਮਾੜਾ ਬੰਦਾ ਯਾਰ ਮੇਰਾ ਓਏ ਨਾ ਬੁੱਕਲ ਦੇ ਵਿੱਚ ਛੁਰੀ ਰੱਖਾਂ ਨਾ ਦੋਰਾਏ ਕਿਰਦਾਰ ਮੇਰਾ ਓਏ ਮੈਂ ਭੇਦੀ ਬਣ ਕੇ ਸੱਜਣਾ ਦਾ ਕਿਸੇ ਘਰ ਦੀ ਲੰਕਾ ਟਾਦਾ ਨਹੀਂ ਓਏ ਮੈਂ ਆਂਡਾ ਮੀਟ ਦਾ ਖਾ ਲੈਣਾ ਪਰ ਕਿੱਜ਼ੇ ਦਾ ਖਾਂਦਾਂ ਨਹੀਂ ਕਦੇ ਪੱਖਾ ਦੇ ਕੇ ਸੇਵਾ ਵਿੱਚ ਉਹ ਤੇ ਨੀ ਨਾਂ ਲਖਵਾਉਂਦਾ ਹਾਂ ਮਾੜੇ ਨੂੰ ਚਪਲਾਂ ਲੈ ਦਿੰਦਾ ਨਾ ਕਦੇ ਸਟੋਰੀ ਪਾਉਂਦਾ ਮੈਂ ਮੂੰਹ ਦਾ ਮਿੱਠਾ ਬਣ ਕੇ ਓਏ ਕਦੇ ਅੰਦਰੋਂ ਸ਼ੁਰੀਆਂ ਵਾਹਦਾ ਨਹੀਂ ਓਏ ਮੈਂ ਆਟਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਦਾ ਨਹੀਂ ਮੈਂ ਬੇਸ਼ੱਕ ਸਿਰ ਤੋਂ ਮੋਨਾ ਹਾਂ ਕਈ ਧੰਦੇ ਲਈ ਪੱਗ ਚਿੰਦਦੇ ਆ ਓਏ ਮੈਂ ਪਹਿਣਾ ਦੇ ਲੱਕ ਮਿੰਦਾ ਨਹੀਂ ਤੇ ਕਈ ਪੱਗਾਂ ਬਨ ਕੇ ਮਿੰਦੇ ਆ ਓਏ ਓ ਜਿਹਨੂੰ ਮਾਂ ਪਹਿੜ ਨਹੀਂ ਸੁਣ ਸਕਦੀ ਕੋਈ ਐਸਾ ਗੀਤ ਮੈਂ ਗਾਦਾ ਨਹੀਂ ਓਏ ਮੈਂ ਆਡਾ ਮੀਟ ਤਾਂ ਖਾ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਲੋਕ ਵਿਖਾਵੇ ਕਰਨ ਲਈ ਕਦੇ ਨਿਉ ਨਿਉ ਮਥੇ ਟੇਕਦਾ ਨਹੀਂ ਮੈਂ ਪਾ ਕੇ ਕੁਰਤਾ ਚਿੱਟਾ ਓਏ ਗੁਰੂ ਘਰ ਵਿੱਚ ਅੱਖੀਆਂ ਸੇਕਦਾ ਨਹੀਂ ਓ ਮੈਨੂੰ ਲੋਕੀ ਚੰਗਾ ਆਖਣ ਓਏ ਨਸ਼ਾ ਵੇਚ ਕੇ ਲੰਗਰ ਲਾਂਦਾ ਨਹੀਂ ਓਏ ਮੈਂ ਆਂਦਾ ਮੀਟ ਤਾਂ ਖਾਂ ਲੈਂਦਾ ਪਰ ਹੱਕ ਕਿਸੇ ਦਾ ਖਾਂਦਾ ਨਹੀਂ ਮੈਂ ਰਾਜਨੀਤੀਆਂ ਕਰਦਾ ਨਹੀਂ ਤੇ ਕਦੇ ਮਾਤੜ ਬੰਦੇ ਚਾਰਦਾ ਨਹੀਂ ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ ਮੈਂ ਚੰਦ ਵੋਟਾਂ ਦੀ ਖਾਤਰ ਓਏ ਕਦੇ ਪਿੰਡ ਲੜਾ ਕੇ ਮਾਰਦਾ ਨਹੀਂ ਕਾਰੋਬਾਰ ਕਿਸੇ ਦਾ ਰੋਕਣ ਲਈ ਮੈਂ ਸਿਆਣਿਆਂ ਕੋਲੇ ਜਾਂਦਾ ਨਹੀਂ ਪਰ ਅਧਾ ਕਿਸੇ ਦਾ ਨਾ ਨਹੀਂ ਓਏ